ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ! ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸਿਕਿਉਰਿਟੀ ਵਾਲਿਆਂ ਨੇ ਦੋ ਸਿੱਖ ਨੌਜਵਾਨਾਂ ਦੀ ਪੱਗ ਲਾਹੀ, ਉਹਨਾਂ ਦੀ ਕੁੱਟਮਾਰ ਕੀਤੀ ਆ। ਕਾਰਨ ਸਿਰਫ ਇਹ ਸੀ ਕਿ ਉਹ ਬ੍ਰੇਕਫਾਸਟ ਕਰਨ ਲਈ ਜਾਣ ਡਏ ਸੀ ਤੇ ਉਹਨਾਂ ਪਾਰਕਿੰਗ 'ਚ ਮੋਟਰਸਾਈਕਲ ਲਾਇਆ ਵੀ ਤੁਸੀਂ ਆਊਟਸਾਈਡਰ ਹੋ ਕੇ ਹੋਸਟਲ ਦੀ ਪਾਰਕਿੰਗ 'ਚ ਮੋਟਰਸਾਈਕਲ ਨਹੀਂ ਲਾ ਸਕਦੇ। ਇਦੋਂ ਪਹਿਲਾਂ ਵੀ ਇੱਥੇ ਜਿਹੜੀ ਸਿਕਿਉਰਿਟੀ ਆ, ਉਹ ਵਿਦਿਆਰਥੀਆਂ ਦੇ ਨਾਲ ਧੱਕੇ ਕਰਦੀ ਆ ਰਹੀ ਆ। ਕੱਲ ਵੀ ਐਗਰੀਕਲਚਰ ਡਿਪਾਰਟਮੈਂਟ ਦੇ ਵਿਦਿਆਰਥੀਆਂ ਨਾਲ ਧੱਕਾ ਕੀਤਾ, ਇਦੋਂ ਪਹਿਲਾਂ ਲਾਅ ਡਿਪਾਰਟਮੈਂਟ ਦੇ ਵੀ। ਹਰ ਸਾਲ ਦੇ ਵਿੱਚ ਤਿੰਨ ਚਾਰ ਵਾਰੀ ਵਿਦਿਆਰਥੀ ਇਸੇ ਗੱਲ ਕਰਕੇ ਧਰਨਾ ਦਿੰਦੇ ਆ ਵੀ ਇੱਥੇ ਸਿਕਿਉਰਿਟੀ ਦਾ ਬਿਹੇਵੀਅਰ ਮਾੜਾ ਆ। ਇਹਨਾਂ ਨੂੰ ਜਿਹੜੀ ਖਾਕੀ ਵਰਦੀ ਪਵਾ ਕੇ ਪੁਲਿਸ ਵਾਲੀ ਫੀਲਿੰਗ ਦਿੱਤੀ ਗਈ ਆ। ਉੱਤੋਂ ਜਿਹੜਾ ਸਿਕਿਉਰਿਟੀ ਹੈੱਡ ਵਾ ਕਰਨਲ ਚਾਹਲ, ਉਹਦਾ ਇੰਨਾ ਕੁ ਮੈਂ ਕਹਿ ਸਕਦਾ ਕਿ ਵਿਦਿਆਰਥੀਆਂ ਪ੍ਰਤੀ ਵਤੀਰਾ ਮਾੜਾ ਆ ਕਿ ਉਹਨੂੰ ਇਹ ਲੱਗਦਾ ਕਿ ਵਿਦਿਆਰਥੀ ਤੋਂ ਬਿਨਾਂ ਹੀ ਯੂਨੀਵਰਸਿਟੀ ਚਲਾ ਲਾਂਗੇ। ਤੇ ਜਿਹੜੀ ਗੱਲ ਵੀ ਕੱਲ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖਾਂ ਦੀ ਪੱਗ ਲੱਥੀ ਆ, ਰਾਜਸਥਾਨ 'ਚ ਸਿੱਖਾਂ ਦੀ ਪੱਗ ਲੱਥੀ ਆ, ਅੱਜ ਇੱਥੇ ਜਿਹੜੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਿੱਖ ਵਿਦਿਆਰਥੀਆਂ ਦੀ ਪੱਗਾਂ ਯੂਨੀਵਰਸਿਟੀ ਲਾਹ ਰਹੀ ਹੈ, ਤਾਂ ਅਸੀਂ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਇਸ ਚੀਜ਼ ਨੂੰ ਤੁਸੀਂ ਇਹ ਨਾ ਸਮਝੋ ਕਿ ਸਿੱਖ ਵਿਦਿਆਰਥੀ ਕਿਸੇ ਪੱਖ ਤੋਂ ਕਮਜ਼ੋਰ ਨੇ। ਵੀ ਜੇ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਮੰਗ ਕਰ ਰਹੇ ਆ ਕਿ ਜਿਹੜਾ ਇੱਥੇ ਚੀਫ ਸਿਕਿਉਰਿਟੀ ਅਫਸਰ ਆ, ਉਹ ਸਸਪੈਂਡ ਹੋਵੇ, ਗੁਰਮੀਤ ਸਿੰਘ ਜਿਹਨੇ ਪੱਗ ਲਾਹੀ ਆ, ਉਹ ਸਸਪੈਂਡ ਹੋਣਾ ਚਾਹੀਦਾ ਆ। ਸੋ ਵਿਦਿਆਰਥੀ ਜਥੇਬੰਦੀ ਸੱਥ ਨੇ ਇਸ ਗੱਲ ਕਰਕੇ ਦੋਵੇਂ ਗੇਟ ਬੰਦ ਕੀਤੇ ਆ ਤੇ ਇਨਸਾਫ ਲੈਣ ਤੋਂ ਬਿਨਾਂ ਅਸੀਂ ਨਹੀਂ ਉੱਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ, ਕੀ ਮਸਲਾ ਹੋਇਆ ਸਾਰਾ? ਤੁਸੀਂ ਸਾਰੇ ਸਟੂਡੈਂਟ ਇੱਥੇ ਬੈਠੇ।
ਜਸਕਰਨ ਸਿੰਘ ਮੇਰਾ ਨਾਮ ਹੈ ਜੀ। ਇਹ ਮਸਲਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬॉयਜ਼ ਹੋਸਟਲ ਨੰਬਰ 1 ਦਾ, ਜਿੱਥੇ ਜਿਹੜੇ ਡਿਊਟੀ ਤੇ ਜਿਹੜਾ ਗਾਰਡ ਤੈਨਾਤ ਸੀਗਾ, ਉਹਦੇ ਵੱਲੋਂ ਜਿਹੜੇ ਹੋਸਟਲਰ ਬੱਚਾ, ਉਹਦੇ ਨਾਲ ਬੜੀ ਬਦਸਲੂਕੀ ਕੀਤੀ ਗਈ, ਬਹੁਤ ਗੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ ਗਈ। ਉਹਨੂੰ ਪਾਰਕਿੰਗ 'ਚ ਮੋਟਰਸਾਈਕਲ ਲਾਉਣ ਤੋਂ ਵੀ ਇਵਨ ਉਹਨੂੰ ਡੱਕਿਆ ਗਿਆ। ਉਸ ਤੋਂ ਬਾਅਦ ਜਦੋਂ ਉਹਨੇ ਉਹਦਾ ਵਿਰੋਧ ਕੀਤਾ ਤਾਂ ਉਹਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਅੱਗੋਂ ਉਹਦੇ ਵੱਲੋਂ। ਤੇ ਸਾਨੂੰ ਪਤਾ ਲੱਗਾ, ਅਸੀਂ ਸਾਰੇ ਗਏ ਉੱਥੇ, ਉਹਦੇ ਨਾਲ ਧੱਕਾ ਮੁੱਕੀ ਹੋਈ। ਧੱਕਾ ਮੁੱਕੀ ਜਿਹੜੀ ਆ, ਪੱਗ ਇੱਕ ਦੂਜੇ ਦੀ ਉਹਨਾਂ ਉੱਥੇ ਲਾਹੀ ਆ। ਉਸ ਤੋਂ ਬਾਅਦ 'ਚ ਜਦੋਂ ਸਾਰੀ ਸਿਕਿਉਰਿਟੀ ਆ ਗਈ ਆ, ਫਿਰ ਬੱਚੇ ਇਕੱਠੇ ਹੋਏ ਆ। ਸਿਕਿਉਰਿਟੀ ਵਾਲਿਆਂ ਦੁਬਾਰਾ ਫਿਰ ਜਾਣ ਕੇ ਇੱਕ ਹੋਰ ਬੱਚੇ ਦੀ ਪੱਗ ਲਾਹੀ ਆ ਉੱਥੇ। ਤੇ ਇਹ ਜਿਹੜੀ ਗੱਲ ਆ, ਇਹ ਗੱਲ ਬਿਲਕੁਲ ਟੋਲਰੇਟ ਨਹੀਂ ਹੋਣੀ ਜੀ, ਇਹ ਗੱਲ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ। ਅੰਮ੍ਰਿਤਸਰ ਆਏ ਇੱਥੇ ਅਸੀਂ ਇਹੋ ਜਿਹਾ ਜਿਹੜਾ ਸਿੱਖ ਬੱਚਿਆਂ ਨਾਲ ਜਿਹੜਾ ਵਤੀਰਾ, ਇਹ ਅਸੀਂ ਨਹੀਂ ਜੀ ਇੱਥੇ ਜਰਨਾ। ਤੇ ਅਗਲੀ ਮੰਗ ਸਾਡੀ ਇਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਐਵੇਂ ਕੀਤਾ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਨਾਲ ਹੀ ਜਿਹੜਾ ਚੀਫ ਸਿਕਿਉਰਿਟੀ ਆਫੀਸਰ ਆ, ਨਾਲ ਉਹਨੂੰ ਬਰਖਾਸਤ ਕੀਤਾ ਜਾਵੇ।
ਭਾਜੀ, ਅੱਗੇ ਵੀ ਬੜੇ ਮਸਲੇ ਆਏ ਨੇ ਸਿਕਿਉਰਿਟੀ ਬਦਤਮੀਜ਼ੀ ਦੇ ਤੇ ਇਸ ਤਰ੍ਹਾਂ ਲਗਾਤਾਰ ਬਣਦੇ ਆ ਰਹੇ।
ਆਹ ਜੇ ਕੱਲ੍ਹ
ਤੁਹਾਡੇ ਵੱਲੋਂ ਵਾਈਸ ਚਾਂਸਲਰ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਗਈ?
ਬੜੀ ਵਾਰੀ ਗੱਲਬਾਤ ਕੀਤੀ ਆ ਜੀ, ਬੜੀ ਵਾਰੀ ਇਹਨਾਂ ਨੂੰ ਕਿਹਾ ਵੀ ਇੱਕ ਤਾਂ ਜਿਹੜੀ ਇਹਨਾਂ ਦੀ ਵਰਦੀ ਆ ਪਹਿਲਾਂ ਉਹ ਬਦਲਾਓ, ਵੀ ਇਹ ਇਹਨਾਂ ਦੀ ਤੁਸੀਂ ਵਰਦੀ ਵੇਖੋ ਵੀ ਸਾਰੀ ਮੁਲਾਜ਼ਮਾਂ ਵਾਲੀ, ਪੁਲਿਸ ਮੁਲਾਜ਼ਮਾਂ ਵਾਲੀ। ਇਹ ਸਾਰਾ ਦਿਨ ਫੀਲ ਹੀ ਇਸੇ 'ਚ ਰਹਿੰਦੇ ਵੀ ਅਸੀਂ ਪੁਲਿਸ ਮੁਲਾਜ਼ਮ ਆ। ਇਹਨਾਂ ਨੂੰ ਬਥੇਰੀ ਵਾਰੀ ਆਖਿਆ, ਇਹਨਾਂ ਨੂੰ ਬਥੇਰੀ ਵਾਰੀ ਇਹ ਵੀ ਬੇਨਤੀ ਕੀਤੀ ਆ ਵੀ ਜਿਹੜਾ ਤੁਹਾਡਾ ਸਲੀਕਾ ਬੱਚਿਆਂ ਨਾਲ, ਵਿਦਿਆਰਥੀਆਂ ਨਾਲ, ਉਹ ਠੀਕ ਕਰੋ, ਪਰ ਇਹ ਨਹੀਂ ਜੀ ਕਿਸੇ ਗੱਲ ਤੇ ਆਉਂਦੇ।
ਭਾਜੀ, ਆਊਟਸਾਈਡਰ ਦੀਆਂ ਵੀ ਗੱਲਾਂ ਉੱਡਦੀਆਂ ਨੇ ਕਿ ਆਊਟਸਾਈਡਰਾਂ ਨੂੰ ਅੰਦਰ ਆਉਣ ਦਿੱਤਾ ਜਾਂਦਾ, ਉਹਨਾਂ ਕੋਲ ਕੁਝ ਪੈਸੇ ਲੈ ਕੇ ਜਾਂ ਕੁਝ। ਇਸ ਤੋਂ ਦਾ ਗੱਲ ਵੀ ਕੀ ਸੱਚ ਹੈ ਕਿ ਇਹ ਆਊਟਸਾਈਡਰ ਆਉਂਦੇ ਨੇ ਗੱਡੀਆਂ ਦੇ ਵਿੱਚ, ਫਿਰ ਬਾਅਦ ਚ ਕੁਝ ਨਾ ਕੁਝ ਅੰਦਰ?
ਬਿਲਕੁਲ, ਆਊਟਸਾਈਡਰਾਂ ਦੀਆਂ ਗੱਡੀਆਂ ਅੰਦਰ ਆਉਂਦੀਆਂ। ਇਵਨ ਕਿ ਜਿਹੜੇ ਵਿਦਿਆਰਥੀ ਇੱਥੇ ਪੜ੍ਹਦੇ, ਉਹਨਾਂ ਦੀਆਂ ਗੱਡੀਆਂ ਨਹੀਂ ਇੱਥੇ ਅੰਦਰ ਆਉਂਦੀਆਂ। ਜਿਹੜੇ ਆਊਟਸਾਈਡਰਸ ਆ, ਉਹਨਾਂ ਦੀਆਂ ਗੱਡੀਆਂ ਪਹਿਲ ਦੇ ਆਧਾਰ ਤੇ ਅੰਦਰ ਆਉਂਦੀਆਂ। ਤੁਸੀਂ ਵੇਖ ਲਿਓ ਭਾਵੇਂ ਜਾ ਕੇ।
ਕੀ ਮੰਗ ਕੀ ਕਰਦੇ ਹੋ ਹੁਣ ਤੁਹਾਡਾ ਕੀ?
ਮੰਗ ਬਸ ਇਹੀ ਆ ਜੀ, ਜਿਹੜੇ ਗਾਰਡ ਨੇ ਪੱਗ ਲਾਈ ਆ ਮੁੰਡਿਆਂ ਦੀ, ਉਹ ਗਾਰਡ ਨੂੰ ਬਰਖਾਸਤ ਕੀਤਾ ਜਾਵੇ ਤੇ ਨਾਲ ਹੀ ਇਹਨਾਂ ਦਾ ਜਿਹੜਾ ਚੀਫ ਸਿਕਿਉਰਿਟੀ ਅਫਸਰ ਆ, ਨਾਲ ਦੀ ਨਾਲ ਉਹਨੂੰ ਬਰਖਾਸਤ ਕੀਤਾ ਜਾਵੇ ਜੀ।
ਠੀਕ ਹੈ।